ਮਿਹਨਤ ਦੇ ਨਾਲ ਤੁਹਾਨੂੰ ਪਤਾ ਵੀ ਕਿੰਨਾ ਕੁ ਕੁਛ ਬਣਦਾ। ਅੱਜ ਕੱਲ੍ਹ ਦੋ ਨੰਬਰ ਦੀ ਕਮਾਈ ਲੋਕ ਕਰਨ ਤੇ, ਪਰ ਸਾਨੂੰ ਇਸ ਚੀਜ਼ਾਂ ਤੋਂ ਡਰ ਆਉਂਦਾ ਵਾ ਵੀ ਜਿਹੜਾ ਪਾਪ ਦੀ ਕਮਾਈ ਆ ਨਾ, ਉਹਦਾ ਅਸਰ ਭੈੜਾ ਪੈਣਾ।
ਭੈੜਾ ਪੈਣਾ ਜੀ, ਬਿਲਕੁਲ ਬਿਲਕੁਲ ਸਹੀ ਹੈ ਜੀ।
ਹੁਣ ਆ ਲੱਗੀ ਆ, ਚਲੋ ਇਹ ਸੰਗਤ ਦੀ ਮਾਇਆ ਲੱਗੀ ਆ, ਇਹ ਇਹ ਸਾਨੂੰ ਇਹ ਇਹ ਬਹੁਤ ਅਸੀਂ ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਵੀ ਇਹਨਾਂ ਕੁ ਉਹਨਾਂ ਦੀ ਚੜ੍ਹਦੀ ਕਲਾ ਹੋਵੇ, ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਵੇ ਤੇ ਇਹ ਗਰੀਬਾਂ ਦੀਆਂ ਸਾਡੀਆਂ ਸੁਣੀ ਜਾਵੇ।
ਨਹੀਂ, ਬਿਲਕੁਲ ਸੰਗਤ ਹੈ ਜੀ। ਉਹਨਾਂ ਦੇ ਜੀ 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 ਉਹਨਾਂ ਦੇ ਕਮਾਈਆਂ 'ਚ ਬਰਕਤਾਂ ਹੋਣ। ਹਾਂਜੀ। ਹਾਂਜੀ, ਨਹੀਂ ਗੁਰੂ ਸਾਹਿਬ ਨੇ ਜੀ ਤਾਂਹੀਓ।
ਇਹ ਦੇਵਤੇ ਆ ਸਾਡੇ ਵਾਸਤੇ, ਇਹ ਦੇਵਤੇ ਆ ਜਿਹੜੇ ਮਤਲਬ ਦੁਨੀਆ ਦੇ ਵਿੱਚ ਆਣ ਕੇ ਗਰੀਬ ਨੂੰ ਉਠਾਉਂਦੇ ਆ, ਚਾਹੇ ਘਰ ਬਣਾ ਕੇ ਦਿੰਦੇ ਆ, ਚਾਹੇ ਕੋਈ ਉਹਨਾਂ ਦੀ ਹਿਫਾਜ਼ਤ ਕਰਦੇ ਆ।
ਨਹੀਂ, ਬਿਲਕੁਲ ਜੀ, ਨਾਲੇ ਨਹੀਂ ਨਹੀਂ, ਬਿਲਕੁਲ।
ਸਾਡੇ ਵਾਸਤੇ ਤੇ ਹੁਣ ਬਈ ਇਹ ਫਰਿਸ਼ਤੇ ਆਏ ਆ, ਮਹਾਰਾਜ ਨੇ ਘੱਲੇ ਆ।
ਬਿਲਕੁਲ ਜੀ।
ਜਿੱਥੇ ਮਾਇਆ ਦੇ ਢੇਰ ਆ ਉੱਥੇ ਤੇ ਹਰ ਇੱਕ ਹੀ ਜਾਂਦਾ, ਪਰ ਥੱਲੇ ਕੋਈ ਵੇਂਹਦਾ ਨਹੀਂ ਆ ਵੀ ਥੱਲੇ ਕੀ ਹੋ ਰਿਹਾ, ਥੱਲੇ ਵੀ ਕੋਈ ਕਿਸੇ ਨੂੰ ਕੋਈ ਰੋਟੀ ਮਿਲਦੀ ਹੈ ਕਿ ਨਹੀਂ ਮਿਲਦੀ।
ਸਹੀ। ਕੀ ਹੋ ਰਿਹਾ?
ਤੇ ਅਸੀਂ ਤਾਂ ਇੰਨੇ ਧੰਨਵਾਦ ਆ ਜਿਹੜਾ ਤੁਸੀਂ ਆਣ ਕੇ ਸਾਡੀ ਅੱਜ ਗਰੀਬਾਂ ਦੀ ਸੁਣ ਰਹੇ ਹੋ।
ਨਹੀਂ, ਧੰਨਵਾਦ। ਨਹੀਂ ਨਹੀਂ ਨਹੀਂ, ਗੁਰੂ ਸਾਹਿਬ ਸੁਣਨ ਵਾਲੇ ਜੀ, ਧੰਨਵਾਦ ਅਸੀਂ ਸੰਗਤ ਦਾ ਕਰਦੇ ਹਾਂ।
ਤੇ ਸੱਚਖੰਡ ਵਿੱਚ ਵਾਸਾ ਕਰੇ ਮਹਾਂਪੁਰਸ਼ਾਂ ਦੇ ਕਿਰਪਾ ਦੇ ਨਾਲ ਉਹਨਾਂ ਦਾ, ਜਿਹੜੇ ਇੱਥੋਂ ਤੱਕ ਸਾਨੂੰ ਚੁੱਕਣ ਡਏ। ਅਸੀਂ ਤੇ ਤੁਹਾਡੇ ਧੰਨਵਾਦ ਧੰਨਵਾਦ ਅਸੀਂ ਤੁਹਾਡਾ ਵੀ ਕਰਦੇ ਹਾਂ ਜਿਹੜੇ ਤੁਸੀਂ ਆਪਣੇ ਚਰਨਾਂ ਨਾਲ ਤੁਰ ਕੇ ਆਏ ਹੋ ਸਾਡੇ ਕਦਮਾਂ ਨਾਲ।
ਦਸਵੰਧ ਨਾਲ ਸਾਰਾ ਹੋ ਰਿਹਾ।
ਅਸੀਂ ਤੁਹਾਡੇ ਕਦਮਾਂ ਦਾ ਫਲ ਨਹੀਂ ਦੇ ਸਕਦੇ।
ਉਹਨਾਂ ਇਨਸਾਨ ਜਿਹੜੇ ਬਾਹਰ ਬੈਠੇ ਆ, ਆਪਣੇ ਵੀਰ ਭੈਣ ਇੱਧਰ ਬੈਠੇ ਆ, ਜਿਹੜੇ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਰਹੇ ਆ, ਤੇ ਉਹਨਾਂ ਦੇ ਨਾਲ ਇਹ ਏਡੇ ਵੱਡੇ ਉਪਰਾਲੇ ਹੋ ਰਹੇ ਨੇ।
ਜੀ ਜੀ, ਇਸ ਤਰ੍ਹਾਂ ਹੀ ਹੈ ਜੀ। ਹਾਂਜੀ ਹਾਂਜੀ। ਮੈਂ ਨਾ ਵੀ ਅਸੀਂ ਅਸੀਂ ਇੰਨਾ ਜਿੰਨਾ ਹਾਲਾਤ ਅਸੀਂ ਕਿੱਥੋਂ ਲਾ, ਹੁਣ ਗਰੀਬੀ ਦੇ ਵਿੱਚ ਕੀ ਹੈ, ਜੇ ਇੱਕ ਦਿਹਾੜੀ ਆ ਕਰਨੀ ਆ ਤੇ ਦਿਹਾੜੀ ਤੇ ਰਾਤ ਨੂੰ ਰੋਜ਼ ਚੁੱਲ੍ਹਾ ਨਹੀਂ ਬਲਦਾ।
ਜੀ। ਜੀ।
ਥੋੜ੍ਹਾ ਜਿਹਾ ਨਾ ਅਸੀਂ ਭੁੱਖ ਤੇ ਕੱਟ ਕੇ ਸਿਦਕ ਰੱਖਿਆ ਰੱਬ ਤੇ ਵੀ ਮਹਾਰਾਜ ਜੇ ਦੇਵੇਂਗਾ ਤੇ ਤੂੰ ਵੀ ਦੇਵੇਂਗਾ, ਪਰ ਅਸੀਂ ਮਾੜਾ ਕਰਮ ਕਰਕੇ ਨਹੀਂ ਆ ਪੈਸਾ ਕਮਾਉਣਾ।
ਉਹ ਜ਼ਰੂਰੀ ਜ਼ਰੂਰੀ ਹੈ ਜੀ। ਹਾਂਜੀ।
ਮੈਂ ਵੀਹ ਸਾਲ ਅੰਮ੍ਰਿਤਸਰ ਰਕਸ਼ਾ ਵਾਹਿਆ ਜੀ, ਫਿਰ ਭੱਠਿਆਂ 'ਤੇ ਵੀ ਮੈਂ ਕੰਮ ਕੀਤਾ ਵਾ ਬੜੀ ਦੂਰ ਤੱਕ, ਜਿੱਥੇ ਮਾਇਆ ਜ਼ਿਆਦਾ ਮਿਲਣੀ ਉੱਥੇ ਚੱਲ ਜਾਣਾ।
ਹਾਂਜੀ।
ਅਤੇ ਇਹ ਛੱਪੜ ਹੁੰਦਾ ਸੀਗਾ, ਉਹ ਟਰਾਲੀਆਂ ਮਿੱਟੀ ਦੀਆਂ ਪਵਾ ਕੇ ਉਹਦੇ ਵਿੱਚ ਸੁੱਟ ਕੇ ਚੱਲ ਜਾਣਾ ਅਤੇ ਉੱਥੇ ਜਾ ਕੇ ਕੰਮ ਕਰਦੇ ਰਹਿਣਾ।
ਹਾਂਜੀ। ਅੱਛਾ ਜੀ। ਅੱਛਾ ਜੀ।
ਵੀਹ ਸਾਲ ਕੰਮ ਉਹ ਮੈਂ ਕੀਤਾ ਅਤੇ ਕਮਾਈ ਮਿਹਨਤ ਕੀਤੀ ਆ ਸੱਚ ਦੀ, ਅਤੇ ਸੱਚ ਦਾ ਹੀ ਗੱਫਾ ਛਕਿਆ।
ਨਹੀਂ, ਬਿਲਕੁਲ ਜੀ। ਨਹੀਂ, ਬਿਲਕੁਲ ਜੀ, ਸਹੀ।
ਅਤੇ ਇੱਕ ਕਮਰਾ ਸਾਡਾ ਥੋੜ੍ਹਾ ਜਿਹਾ ਹੈਗਾ ਸੀਗਾ, ਮਤਲਬ ਵੀ ਲੈਂਟਰ 'ਤੇ ਸੀਗਾ, ਅਤੇ ਉਹਦੀਆਂ ਵੀ ਕੰਧਾਂ ਜਿਹੜੀਆਂ ਸਾਰੀਆਂ ਮਤਲਬ ਐਨ ਨੇ ਖੱਬੇ ਪੈ ਗਏ ਸੀ ਵਿੱਚ।
ਲੈਂਟਰ 'ਤੇ ਸੀ, ਠੀਕ ਹੈ ਜੀ। ਅੱਛਾ ਜੀ।
ਅਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਪੁੱਤ ਕਿਸ ਤਰ੍ਹਾਂ ਕਰੀਏ ਆਪਾਂ, ਕੋਈ ਆਂਦਾ ਕੋਈ ਨਹੀਂ ਸੋਚਦੇ ਹਾਂ, ਕੋਈ ਰੱਬ ਕਰੂ ਕਿਰਪਾ।
ਜੀ ਜੀ।
ਉਹ ਫਿਰ ਮੇਲ ਹੋ ਗਿਆ ਰੱਬ ਦੀ ਰਜ਼ਾ ਨਾਲ, ਅਤੇ ਉਹ ਉਹ ਰੱਬ ਆਪੇ ਗਰੀਬਾਂ ਦੇ ਕਾਰਜ ਸਵਾਰ ਦਿੰਦਾ।
ਚਲੋ, ਹਾਂਜੀ। ਠੀਕ ਹੈ, ਧੰਨਵਾਦ ਇਹ ਸਾਰੀ ਸੰਗਤ ਦਾ, ਜਿਨ੍ਹਾਂ ਦੇ ਦਸਵੰਧ ਦੇ ਸਦਕਾ ਅੱਜ ਅਸੀਂ ਇੱਦਾਂ ਦੇ ਉਪਰਾਲੇ ਕਰ ਸਕੇ ਹਾਂ khalsa aid ਦੀ ਟੀਮ ਵੱਲੋਂ। ਅਤੇ ਸ਼ੁਕਰਾਨਾ ਮਹਾਰਾਜ ਦਾ ਕਰਦੇ ਹਾਂ ਕਿ ਉਹਨਾਂ ਨੇ ਇਹ ਸੇਵਾਵਾਂ ਬਖਸ਼ੀਆਂ ਤਾਂ ਕਿ ਅਸੀਂ ਅੱਗੇ ਤੋਂ ਜਾ ਕੇ ਇੱਦਾਂ ਦੀਆਂ ਸੇਵਾ ਕਰ ਸਕੀਏ। ਧੰਨਵਾਦ ਜੀ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।